ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਲੋ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਬਾਗੋਵਾਲ ਦੁਬਾਰਾ ਫਿਰ। ਆਜੋ ਮਿਸਤਰੀ ਜੀ ਤੋਂ ਪੁੱਛਦੇ ਆਂ ਵੀ ਆਪਾਂ ਨੂੰ ਇੱਥੇ ਦੁਬਾਰੇ ਆਉਣ ਦੀ ਕੀ ਜ਼ਰੂਰਤ ਪਈ ਤੇ ਆਪਾਂ ਦੁਬਾਰੇ ਇੱਥੇ ਕਿਉਂ ਆਏਗੇ।
ਕੌਣ ਕਹਿੰਦਾ?
ਚਲੋ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਇੱਥੇ ਤਕਰੀਬਨ ਵੀਹ ਕੁ ਦਿਨਾਂ ਬਾਅਦ ਬਾਗੋਵਾਲ ਪਹੁੰਚੇ ਜੀ। ਉਰੇ ਅਸੀਂ ਪਹਿਲਾਂ ਕੰਮ ਕਰਕੇ ਗਏ ਸੀਗੇ।
ਹਾਂਜੀ।
ਤੇ ਕੰਮ ਕਰਨ ਦਾ ਮੋਟਰ ਵਧੀਆ ਚੱਲਦੀ ਸੀ। ਉਹ ਤੋਂ ਬਾਅਦ ਇਹ ਬਾਈ ਕਹਿੰਦੇ ਸਾਨੂੰ ਤਸੱਲੀ ਕਰਾ ਕਰਾਈ ਜਾਵੇ ਜੀ ਵੀ ਇਹ ਬੋਰ ਵੀ ਸਹੀ ਤੁਸੀਂ ਕੰਮ ਕਰਿਆ ਜਾਂ ਨਹੀਂ ਕਰਿਆ ਜੀ। ਅਸੀਂ ਇਹ ਮੋਟਰ ਬੋਰ 'ਚ ਪਿਆ ਸੀ ਕਾਫੀ ਜ਼ਿਆਦਾ।
ਹਾਂਜੀ।
ਤੇ ਮੰਨ ਲਓ ਨੌ ਇੰਚੀ ਬੋਰ ਤੀ, ਇਹ ਵਿੱਚੋਂ ਤਕਰੀਬਨ ਪੰਜ ਕੁ ਇੰਚੀ ਰਹਿ ਗਿਆ ਸੀਗਾ, ਇਕੱਠਾ ਹੋਇਆ ਸੀ ਬੋਰ।
ਹਾਂਜੀ।
ਉਹ ਤੋਂ ਬਾਅਦ ਮੋਟਰ ਵੀ ਨਹੀਂ ਗਾਂਹ ਲੰਘਦੀ ਹੈਗੀ ਤੀ। ਅਸੀਂ ਉਹ ਬੋਰ ਦੇ ਇੱਥੇ ਪੱਚ ਲਾਤਾ ਸੀਗਾ, ਬੋਰ ਖੋਲ੍ਹਤਾ ਸੀਗਾ ਤੇ ਮੋਟਰ ਪਾ ਕੇ ਅਸੀਂ ਚਲਾਤੀ ਸੀਗੀ।
ਹਾਂਜੀ।
ਤੇ ਉਹ ਤੋਂ ਬਾਈ ਇਹ ਕਹਿੰਦੇ ਸਾਨੂੰ ਤਸੱਲੀ ਵਾਸਤੇ ਮੋਟਰ ਮੱਚ ਗਈ ਤੀ, ਇਸ ਕਾਰਨ ਵੀ ਰੇਤਾ ਮਾਰਨ ਕੈਵਟੀ ਕਰੀ ਸੀਗੀ ਤੇ ਵੀ ਸਾਨੂੰ ਤਸੱਲੀ ਕਰਾਈ ਜਾਵੇ।
ਹੂੰ।
ਅਸੀਂ ਅੱਜ ਸਪੈਸ਼ਲ ਇਹ ਬਾਈਆਂ ਨੂੰ ਤਸੱਲੀ ਕਰਾਉਣ ਵਾਸਤੇ ਪਹੁੰਚੇ ਹਾਂ ਜੀ ਵੀ ਅਸੀਂ ਜਿਹੜਾ ਵੀ ਕੰਮ ਕੀਤਾ ਸੀ ਉਹ ਸਹੀ ਹੈ ਸਾਡਾ ਬਿਲਕੁਲ।
ਹਾਂਜੀ।
ਤੇ ਹੁਣ ਅਸੀਂ ਬਾਕੀ ਤੁਹਾਨੂੰ ਅੱਗੇ ਦੱਸਦੇ ਹਾਂ ਜੀ।
ਲਓ ਜੀ, ਜਿਵੇਂ ਕਿ ਤੁਹਾਨੂੰ ਮਿਸਤਰੀ ਨੇ ਦੱਸ ਹੀ ਦਿੱਤਾ ਗਾ ਤੇ ਆਪਾਂ ਇੱਥੇ ਬੋਰ ਚੈੱਕ ਕਰਾਂਗੇ ਤੇ ਇੱਧਰ ਹੀ ਆਪਣੀ ਤਾਰ ਤੂਰ ਦੇਣ ਲੱਗ ਰਹੇ ਹੈਗੇ ਤੇ ਜਿੱਥੇ ਆਪਣਾ ਪੈਂਚਰ ਲਾਇਆ ਤੁਹਾਨੂੰ ਉਹ ਚੈੱਕ ਕਰਵਾਵਾਂਗੇ ਕੈਮਰੇ ਦੇ ਥਰੂ ਵੀ ਉਹ ਸਹੀ ਲੱਗਿਆ ਜਾਂ ਨਹੀਂ ਲੱਗਿਆ। ਆ ਤੁਹਾਨੂੰ ਬੋਰ ਵੀ ਦਿਖਾ ਕੇ ਲਿਆਉਣਾ ਜਿੱਥੇ ਆਪਣੇ ਪੈਂਚਰ ਲਾਇਆ ਸੀਗਾ। ਓਏ
ਮਿਸਤਰੀ ਬਾਜੀ ਕੈਮਰਾ ਕੀ ਕਰਦਾ ਮਿਸਤਰੀ?
ਉਹ ਆ ਸੀ ਜੀ ਉਹ ਬੋਰ ਜਿਹਦੇ ਵਿੱਚ ਆਪਾਂ ਨੇ ਪੈਂਚਰ ਲਾਇਆ ਸੀਗਾ ਤੇ ਹੁਣ ਕੈਮਰਾ ਪਾ ਕੇ ਚੈੱਕ ਕਰਵਾਵਾਂਗੇ ਤੁਹਾਨੂੰ।
ਆ ਦੋ ਪੱਤੀਆਂ ਨਵੀਆਂ।
ਕਿਵੇਂ ਕਰਦਾ ਹੁੰਦਾ ਉਹ?
ਹਮ, ਆ
ਇਹ ਬਾਲਟੀ
ਚੱਕ ਕੇ ਸਿੱਟ ਪਰਾਂ ਭੈਣ ਚੋ।
ਕਾਫੇ ਕੀ ਬਾਰੇ ਫੇਟੂ।
ਹੈ
ਚੱਲ ਪਿਆ।
ਕੈਮਰਾ ਚੱਲ ਪਈ ਬਸ ਠੀਕ ਆ। ਲੋ ਯਾ ਕਿਸੇ ਆਪਣਾ ਕੈਮਰਾ ਅੱਜ ਤੁਹਾਨੂੰ ਉਧਰ ਐਲ ਸੀ ਡੀ ਦੇ ਵਿਊ ਚੈੱਕ ਕਰਾਉਣੇ ਹੈਗੇ।
ਇੱਧਰ ਕਾੜੀ ਦਾ ਤਾਰ ਆ ਉਹ ਵੀ ਐ ਤਾਰ ਕੱਢਣੀ ਪਊ।
ਚੱਲ
ਰੋਕੀ ਰੋਕੀ, ਬਸ ਬਸ, ਥੱਲੇ ਕਰੀ, ਮਾੜਾ ਜਿਹਾ ਉੱਪਰ ਚੱਕੀ, ਚੱਲ ਜਾਣ ਦੇ।
ਬਣਾ ਲਾ।
ਮਾਂ ਬਾਈ ਬਣਾ ਦੂੰਗਾ।
ਇੱਥੇ ਪੀਲਾ ਜਿਹਾ ਆਇਆ, ਇੱਥੇ ਰਿਫਟ ਚ ਅੰਦਰ ਪਾਣੀ ਆ ਰਿਹਾ ਯਾਰ।
ਹੂੰ।
ਜਿਹੜੀਆਂ ਲੋਹੇ ਦੀਆਂ ਮਾਰੀਆਂ ਹੁੰਦੀਆਂ ਪਾਈਪਾਂ ਸਾਈਡਾਂ ਨੂੰ ਜੋੜਨ ਲਈ।
ਠੀਕ ਹੈ।
ਪਾਣੀ ਕਿੰਨੇ ਤੇ ਆਏ ਸੀ ਉਹਦੇ?
ਇੱਕ ਸੌ ਪੈਂਤੀ ਚਾਲੀ ਦੇ।
ਆ ਫਿਲਟਰ ਚੱਲ ਪਿਆ।
ਥੋੜਾ ਥੋੜਾ ਪਾਣੀ ਛੱਡਦਾ ਇਸ ਹਨਾ।
ਪਾਣੀ ਤਾਂ ਜਾ ਰਿਹਾ ਥੱਲੇ ਉਹਦੇ।
ਹੂੰ। ਜਿਹੜੇ ਸਾਰੇ ਚਿੱਟੇ ਚਿੱਟੇ ਆਏ ਥੱਲੇ ਇਹਨਾਂ ਨੇ ਟੱਕ, ਇਹ ਡਿਲੀਵਰੀ ਜਿੱਦਾਂ ਵਿੰਗੀ ਦੀ ਸਾਈਡ ਪਰ ਲੱਗ ਕੇ ਵਾਈਬ੍ਰੇਟ ਕਰਦੀ ਰਹੀ, ਉੱਥੇ ਦੇ ਚਿੱਟੇ ਪੈਪ ਦਾਗੀ ਕਰ ਦਿੱਤੇ ਵੇ ਆ।
ਹਾਂਜੀ। ਅੱਛਾ।
ਹੁਣ ਇਹ ਦੇਖ ਕਿੰਨੀ ਜਗ੍ਹਾ ਤੇ ਦਾਗੀ ਕਰ ਦਿੱਤਾ ਵਾ।
ਹੂੰ, ਹਾਂ।
ਆਹ ਨਹੀਂ ਹੈਗਾ, ਆਹ ਤਾਂ ਵੈਸੇ ਝਰੀਟਾਂ ਹੈ, ਕਈ ਜਗ੍ਹਾ ਜ਼ਿਆਦਾ ਟੱਕ ਜਿਹਾ ਨਹੀਂ ਆਉਂਦਾ ਹੈਗਾ ਵਿੱਚ ਨੂੰ ਇੱਦਾਂ। ਆਹ ਦੇਖੋ ਜਿੱਦਾਂ ਉਹ ਲੱਗਿਆ ਇੱਦਾਂ ਲੱਗਿਆ ਨਾ ਡੇਢਾ ਜਿਹਾ, ਉਹ ਜਿਹੜਾ ਪੈਪ ਦਾ ਫਲਾਂਚਾ ਜਿੱਥੇ ਵਿੰਗਾ ਉਹ ਸਾਈਡ ਪਰ ਲੱਗ ਕੇ।
ਆ ਲੰਘਿਆ ਹੁਣ। ਸਮਝ ਗਿਆ। ਹੂੰ। ਠੀਕ ਹੈ।
ਹੂੰ। ਜਿੱਦਾਂ ਆਪਾਂ ਕੋਈ ਕੁਆੜੀ ਉਹਦਾ ਪੈਪ ਲੈ ਕੇ ਪਾ ਲਿਆ, ਕੋਈ ਕਿਤੇ ਤੇ ਪਾ ਲਿਆ।
ਮੈਂ ਸਮਝ ਗਿਆ ਮੈਂ।
ਆ ਲੱਗਿਆ
ਆਹ ਹੋਇਆ ਦੇ।
ਆਹ ਬੱਚਾ ਇਹ ਦੇਖ ਲੈ ਹੁਣ ਜਿੰਨੀ ਕਿਹੜਾ ਪਾਈ ਜਿੱਦਾਂ ਉਧਰੇ ਬਣਾਉਣਾ ਬੋਰ ਨਾ ਹੋਣਾ ਬੰਦਾ ਕਰਕੇ ਕਿੱਥੇ ਕੀ ਗੱਲ ਹੁੰਦਾ।
ਹਾਂ। ਹੂੰ, ਉਨੀ ਕੁ।
ਮੰਨ ਲਓ ਚੀਜ਼ ਮੰਨ ਲਓ ਬੋਰ ਚ ਪਾਣੀ ਜਾਂ ਖਰਾਬ ਫਲਾਂਚਾ ਲੱਗਿਆ ਹੋ ਸਾ, ਹੁਣ ਉਦਣ ਇਹਨੂੰ ਕਹਿ ਕੇ ਗਏ ਉਹਨੂੰ ਬਈ ਆ ਪੈਪ ਦਾ ਫਲਾਂਚਾ ਖਰਾਬ ਹੈ, ਦੁਬਾਰਾ ਕਰ ਲਿਓ ਹਨਾ, ਕਰਾ ਲਿਓ।
ਗਿਆ।
ਨਾ ਘਰੇ ਦੱਸਿਆ ਨਾ ਆ ਗਿਆ। ਉਦਣ ਉਹਨੇ ਜੈਨ ਪਾੜਿਆ ਪਤਾ, ਉਹ
ਉਹ ਨਹੀਂ ਹੈ।
ਜਣ ਪੱਟਿਆ ਸੀਗਾ।
ਜੈਨ ਪਾਟਿਆ ਹੋਇਆ ਥੱਲੋਂ ਨਿਕਲਿਆ।
ਚਲੋ।
ਆਹ ਦਿਖਾਏ ਵੀ ਕੱਟ।
ਨਾ ਲੱਗੇ ਹੋਇਆ।
ਹਾਂ, ਡਿਲੀਵਰੀ ਵਿੰਗੀ ਤੇ ਨਹੀਂ ਖਬਰੇ ਹੁਣ ਇੰਨਾ ਡੂੰਘਾ ਕਿ ਇੰਨਾ ਡੂੰਘਾ ਇਹ ਪੈਪ।
ਹੂੰ, ਪੈਪ ਚ।
ਕਿੰਨਾ ਹੋ ਗਿਆ ਦੇਖੀ, ਜਾਣ ਦੇ ਥੱਲੇ ਹੋਰ, ਜਾਣ ਦੇ ਹੋਰ।
ਦੋ ਸੌ ਪੰਜ।
ਰੋਕੀ ਉਰੇ ਬੱਸ ਰੋਕੀ।
ਖੜਾ ਲੈ।
ਕਿੰਨੇ ਤੇ ਆਇਆ ਵਾਟਰ ਲੈਵਲ?
ਦੋ ਸੌ ਅੱਠ।
ਹੂੰ।
ਭੈਣ ਚੋ ਮੋਟਰ ਦੋ ਸੌ ਤੀਹ ਦੇ ਦੀ ਪਾਈ ਵੀ।
ਫਿਰ ਥੱਲੇ ਉਤਰ ਕੇ ਵਾਟਰ ਲੈਵਲ ਤਾਂ ਜਾ ਕੇ ਛੱਡੀ ਮਾੜਾ ਜਿਹਾ।
ਦੇਖ ਤਾਂ ਦੁਬਾਰਾ ਦੇਖੀ ਨਾ।
ਨਾ ਲੱਗਿਆ।
ਸਮਾਰ ਕੇ ਦੇਖੀ ਮਾੜਾ ਜਿਹਾ ਨਾਲੇ। ਕਿੰਨਾ ਹੋ ਗਿਆ ਉਰੇ? ਚੱਲ ਜਬ ਥੱਲੇ ਡਿੱਗ ਗਏ।
ਕੀ ਹਿੱਲਣ ਲੱਗ ਗਿਆ?
ਆਹ ਤਾਰ ਦੇਣ ਲੱਗ ਗਈ। ਉੱਪਰ ਕਰੀ ਮਾੜਾ ਜਿਹਾ। ਚੱਲ ਜਾਣ ਦੇ, ਜਾਣ ਦੇ।
ਤਾਰ ਨੂੰ ਕੁਛ ਹਿਲਾਓ ਨਾ।
ਚੱਲ ਪਾਈਪ ਕਿੰਨੇ ਤੇ ਪਾਈ ਤੀ ਆਪਾਂ ਨੇ?
ਦੋ ਸੌ ਪੈਂਤੀ ਪੈਂਤੀ ਦੇ ਅਠੱਤੀ ਦੇ।
ਚਾਲੀ ਪੰਤਾਲੀ ਦੇ ਦੀ ਫਲਟ।
ਆ ਚਿੱਟੇ ਜਿਹੇ ਕੀ ਭਮੱਖੜ ਜੀ ਭੈਣ ਜੀ।
ਤਾਰ ਖਿੱਚਦੇ ਆ ਤਾਰ।
ਤਾਰ ਖਿੱਚਦੇ ਨੇ, ਰੂਲਾ ਘੁੰਮਦਾ। ਕਿੰਨਾ ਹੋ ਗਿਆ? ਉੱਪਰ ਕਰੀ ਮਾੜਾ ਜਿਹਾ।
ਉੱਪਰ ਉੱਪਰ ਹੋਣਾ, ਉੱਪਰ ਹੋਣਾ ਜੀ।
ਸਾਫ਼ ਕਰਾ ਗਾ ਭੈਣ ਚੋ ਛੱਡੂ ਤਾਰ।
ਉੱਪਰ ਕਰ। ਆ ਪੈਪ ਹੈ, ਪੈਪ ਜਿਹਾ ਕੈਮਰਾ ਹੈ ਆਪਣਾ।
ਆਹ ਦੇਖ ਕੱਟ ਵੱਜਿਆ ਜਿਹੜੀ ਝਿਰੀ ਮਾਰ ਕੇ ਪੈਪ ਤਾਰਿਆ ਤਾ।
ਹੂੰ, ਠੀਕ ਹੈ।
ਉੱਪਰ ਕਰ,
ਤਾਰ ਦੜਾ ਤੇ ਨਹੀਂ ਬੁੱਕੇ ਥੋੜੀ ਜਿਹੀ।
ਉੱਪਰ ਕਰ ਹੋਰ। ਖੜਾ ਉਰੇ। ਕਿੰਨਾ ਹੋ ਗਿਆ ਉਰੇ? ਹੈਂ? ਥੱਲੇ ਚੱਲ ਹੌਲੀ ਹੌਲੀ।
ਉੱਪਰ ਚੱਕਦਾ, ਉੱਪਰ ਦੇਖੀ ਦੋ ਸੌ ਤੇਤੀ ਤੇ ਖੜਾ ਤੇ।
ਹੈਂ?
ਦੋ ਸੌ ਉਨੱਤੀ।
ਚੱਲ ਥੱਲੇ ਚੱਲ ਹੌਲੀ ਹੌਲੀ, ਜਮਾਂ ਹੌਲੀ ਚੱਲੀ।
ਕਿੰਨੇ ਫੁੱਟ ਦਾ ਪਾਇਪ ਪਾਇਆ ਤੀ ਆਪਾਂ ਨੇ ਉਰੇ?
ਦੱਸੇ ਤਾਂ ਕਿੰਨਾ ਦਾ ਹੋਏ?
ਅਠਾਰਾਂ ਫੁੱਟ ਦਾ। ਉੱਪਰ ਕਰੀ ਮਾੜਾ ਜਿਹਾ। ਚੱਲ ਜਾਣ ਦੇ, ਤੋਰੀ ਚੱਲ। ਕਿੰਨਾ ਹੋ ਗਿਆ ਉਰੇ? ਹੈਂ, ਬਸ ਠੀਕ ਆ, ਉਰੇ ਤੱਕ ਆ। ਪੈਪ ਆ ਗਿਆ
ਜਿਹੜਾ ਬੋਰ ਵਾਲਾ।
ਹਾਂ, ਉੱਪਰ ਕਰੀ ਮਾੜਾ ਜਿਹਾ। ਹਾਂ, ਉਰੇ ਤੱਕ ਪਿਆ ਪੈਪ ਆ, ਤਰਤਾਲੀ ਤੱਕ ਜ਼ਰਾ ਪੈਂਤੀ ਤੇ ਟੁੱਟਿਆ ਹੋਇਆ ਸੀ ਆਪਣਾ ਪੈਪ। ਚੱਲ ਜਾਣ ਦੇ ਥੱਲੇ।
ਦੋ ਸੌ ਪੱਚੀ ਤੇ ਲੈ ਗਿਆ, ਦੋ ਸੌ ਦਸ ਦੇ ਤਾਂ ਫੁੱਟ।
ਹੂੰ।
ਦਰਸ਼ਨ ਦਾ ਫੋਨ ਆਇਆ।
ਚੱਕ ਦੇਗਾ।
ਹੈ।
ਖੜਾ ਲੈ ਇੱਕ ਮਿੰਟ।
ਵੀਡੀਓ ਸਾਫ ਜੀ ਹੋ ਜੇ। ਲੈ ਮਾੜੀ ਤਾਰ ਰਹਿਣ ਦੇ।
ਇੱਕ ਮਿੰਟ, ਤਾਰ ਦੇ ਕਹਿ ਦੋ। ਫੈਂਟਰ ਫੰਟਰ ਤਾਂ ਉਹੀ ਸੀ ਜਿੱਥੇ ਟੁੱਟਿਆ ਹੋਇਆ ਸੀ, ਉੱਥੇ ਪੈਪ ਪਾਤਾ ਆਪਾਂ ਨੇ।
ਹੂੰ।
ਹੌਲੀ ਚੱਲ, ਹੌਲੀ।
ਕਿੰਨਾ ਹੋ ਗਿਆ ਹੈ? ਕਿੰਨਾ ਹੈਗਾ? ਚੱਲ।
ਉਹ ਪੱਲੀ ਪੁੱਲੀ ਵਾਲਾ ਕਚਰਾ ਜਿਹਾ ਲੱਗਦਾ ਮੈਨੂੰ, ਚਿੱਟੇ ਚਿੱਟੇ ਧਾਗੇ। ਕਿਆ ਹੈ ਇਹ ਵਾਲਾ?
ਇਹ ਤਾਂ ਮਿੱਟੀ ਉਗਾਤ ਹੁੰਦੀ ਆ।
ਹੱਥ ਲੈ ਰਹੀ।
ਜਿਹੜੀ ਪਲੀ ਜਿਹੀ ਹੈ।
ਹੂੰ।
ਤਾਰ ਸਿੱਧੀ ਕਰਦੇ ਯਾਰ।
ਕੋਈ ਨਾ ਕੋਈ ਨਾ।
ਆ ਫਿਲਟਰ ਨਹੀਂ ਹੈਗਾ।
ਆਹ ਫੈਂਟਰ ਆਇਆ ਹੁਣ ਥੱਲੇ।
ਰੁਕ, ਉੱਪਰ ਚੱਕੀ ਓਏ, ਉੱਪਰ ਚੱਕੀ ਥੋੜਾ ਜਿਹਾ, ਹੌਲੀ ਹੌਲੀ।
ਕਿੰਨਾ ਹੋ ਗਿਆ ਫੈਂਟਰ ਦੇਖੀ? ਬਸ ਆਹੀ ਉਰੀ ਸਟਾਰਟ ਆ, ਠੀਕ ਹੈ।
ਨਾ ਨਾ, ਉਹ ਦੇਖ ਜਾ ਰਿਹਾ ਫਿਲਟਰ
ਬਸ ਉਰੀ ਆ ਹੈਗਾ।
ਆ ਜਾਂਦਾ ਹੈ ਫਿਲਟਰ
ਜਾ ਰਿਹਾ। ਇਹ ਮੰਨ ਲੈ ਫੁੱਟ ਫੁੱਟ ਬਾਅਦ ਸਾਡੇ ਝਿਰੀ ਹੁੰਦੀ।
ਹੂੰ।
ਰੋਕ ਕੇ ਰੱਖੀ ਉਰੇ ਮੜ ਜਾ, ਉੱਪਰ ਚੱਕੀ ਮੜ ਜਾ ਹੋਰ।
ਬਸ।
ਬਸ।
ਬਸ ਰੋਕ ਲੈ,
ਕਿੰਨਾ ਹੋ ਗਿਆ? ਤਿੰਨ ਸੌ ਤੇਈ। ਚੱਲ।
ਮਾਰ ਜਾ ਉੱਪਰ ਚੱਕੀ ਹੋਰ। ਉਹਦੇ ਉਹਦੇ ਝਿਰੀ ਦਿਖ ਰਹੀ ਇੱਧਰ, ਪਰ ਰੋਕੀ ਉਰੇ। ਉਹ ਝਿਰੀ ਹੈ ਨਾ।
ਚਰੀ ਹੈਗੀ ਹੈ ਨਾ। ਇਹਨੂੰ
ਹੌਲੀ ਹੌਲੀ ਥੱਲੇ ਛੱਡ,
ਫੈਂਟਰ ਸਾਫ਼ ਹੋ ਜਾਂਦਾ ਬਸ।
ਬਸ ਰੋਕੀ। ਆ ਦੇਖੀ ਕਿੰਨਾ ਹੋ ਗਿਆ ਹੈਂ। ਚੱਲ ਛੱਡ ਹੌਲੀ ਹੌਲੀ
ਚੱਲ ਜਾ। ਫੈਂਟਰ ਹੀ ਚੱਲਦਾ।
ਬਸ।
ਕਿੰਨਾ ਹੋ ਗਿਆ? ਕਿੰਨਾ ਕਹਿੰਦਾ? ਚੱਲ, ਉਹੀ ਹੋ ਗਿਆ, ਦਸ ਫੁੱਟ ਆ ਗਈ।
ਦਸ ਫੁੱਟ ਫਿਲਟਰ ਆ ਗਿਆ।
ਹਾਂ, ਚੱਲ ਥੱਲੇ।
ਆ ਫੰਟਰ ਚੱਲ ਪਿਆ। ਕਿੰਨਾ ਹੋ ਗਿਆ?
ਫਿਰ ਰੋਕੀ ਰੋਕੀ, ਉੱਪਰ ਚੱਕੀ।
ਕਿੰਨਾ ਹੋ ਗਿਆ? ਬਸ ਐਂ ਦੱਸ ਦੇ, ਕੋਈ ਨਾ ਫੁੱਟ ਕੀ ਗਿਆ।
ਹੈਂ?
ਚੱਲ।
ਚੱਲ।
ਜਾਣ ਦੇ। ਤਿੰਨ ਸੌ ਤੇਈ ਤੋਂ ਲੈ ਕੇ ਤਿੰਨ ਸੌ ਤੇਤੀ ਤੱਕ,
ਤਿੰਨ ਸੌ ਪੱਚੀ ਤੇ ਤਿੰਨ ਸੌ ਤੇਤੀ ਤਾਈਂ, ਦੋ ਸੌ ਚਾਲੀ ਤੇ ਲੈ ਕੇ।
ਇਧਰ ਤਿੰਨ ਸੌ ਚਾਲੀ ਤੋਂ ਲੈ ਕੇ ਲੈ ਗਿਆ। ਬਸ ਬਸ ਰੋਕ।
ਬਸ ਰੁਕ ਜਾ, ਉੱਪਰ ਚੱਕ।
ਕਿੰਨਾ ਹੋ ਗਿਆ? ਕਿੰਨਾ ਹੋ ਗਿਆ? ਤਿੰਨ ਸੌ ਅਠਤਾਲੀ ਉਹੀ ਆ।
ਹੁਣ ਸਾਹਿਬ।
ਤੇ ਹੁਣ ਆਪਾਂ ਆਪਣੀ ਤਾਰ ਤੂਰ ਕੱਟੇ ਸਾਹਮਣੇ ਹਣੀ ਕੈਮਰਾ ਕੱਢਣ ਲੱਗ, ਦੇਖ ਸਕਦੇ ਹੋ। ਤੇ ਕੈਮਰਾ ਕੱਢ ਕੇ ਆਪਾਂ ਇਸ ਤੋਂ ਬਾਅਦ ਮਿਸਤਰੀ ਨਾਲ ਗੱਲ ਕਰਦੇ ਹਾਂ ਤੇ ਵੀ ਕੀ ਡਿਟੇਲ ਆ ਗਈ।
ਦੇਖ ਲੈ ਕਿੱਦਾਂ
ਕਿਹੜੀ ਇੱਕ ਤਾਰ ਬਦਲੀ ਉਹਨਾਂ ਨੇ?
ਹੁਣ ਚੱਲੀ ਆ ਬਾਬੇ, ਹੁਣ ਦਿੰਦੀ ਆ ਬਾਬਾ ਕਿਵੇਂ ਚੱਲਦੀ ਹੈ।
ਪੁਰਾਣੀ ਛੱਡ ਲੈ ਮਾੜਾ ਜਿਹਾ।
ਯਾਰ ਦਾ ਕੱਲੀ ਕੱਲੀ ਪੁਰਜੇ ਬਣਾ ਲਾ। ਥੱਲੋਂ ਵੀ ਬੜਾ ਥੱਲੇ ਬੈਠਾ ਨੇ ਵੀ ਓਏ ਪਏ ਪਏ ਥੱਲੇ।
ਵਜਨ ਪਿਆ ਹੁਣ।
ਹੁਣ ਆਇਆ ਏ ਪੈਰ ਨਹੀਂ ਚੱਲ ਪਿਆ।
ਆ ਗਿਆ, ਆ ਗਿਆ ਬੰਬੂ। ਲਓ ਜੀ, ਅਸੀਂ ਆ ਬੋਰ ਤੇ ਆਏ ਤੀ ਅੱਜ ਇਸ ਤੋਂ ਪੰਦਰਾਂ ਵੀਹ ਦਿਨਾਂ ਬਾਅਦ ਦੁਬਾਰਾ ਤੋਂ ਮੋਟਰ ਮੱਚ ਗਈ ਤੇ ਆ ਮੋਟਰ ਪਾ ਕੇ ਚਲਾਤੀ ਹੈ। ਤੇ ਆ ਬਾਈ ਦਾ ਘੜੂਕਾ ਲਾਏਗਾ ਤੇ ਕੱਲੀ ਸਪੈਸ਼ਲ ਮੋਟਰ ਪਾ ਚਲਾਉਣ ਵਾਸਤੇ ਆਏ ਤੀ ਅਸੀਂ। ਆਹ ਪਾਣੀ ਦੇਖ ਸਕਦੇ ਹਾਂ ਆਪਾਂ, ਜਿਹੜਾ ਕਿ ਬਿਲਕੁਲ ਸਾਫ਼ ਹੈਗਾ। ਉਹ ਆਪਣੀ ਗੱਡੀ ਖੜੀ ਹੈ ਜੀ।